ਜੀ ਬਾਈ, ਸਾਰੇ ਬੰਦੇ ਪਹੁੰਚ ਗਏ ਇੱਧਰ।
हाँ ठीक है, कोई ਜਿਹਨਾਂ ਦਾ ਚੈੱਕ ਹੋ ਜਾਂਦੇ ਭਾਈ।
ਜਿੰਨਾ ਚੈੱਕ ਹੋ ਗਿਆ, ਅੰਦਰ ਬਹਿ ਜਾਓ ਜੀ। ਹਾਂ।
ਇਹ ਉਹ ਡਾਕਟਰ ਮੁੰਡਾ ਲੈ ਕੇ ਆਪ ਆਏਗਾ ਤੇ ਅੰਦਰ ਹੈ ਜਿਵੇਂ ਡਿਊਟੀ।
ਵੜ ਗਏ ਬਾਈ ਪਾਕਿਸਤਾਨ 'ਚ। malkit bai, ਟੇਕ ਦੇ ਮੱਥਾ। ਵਾਹਿਗੁਰੂ ਸੱਚੇ ਪਾਤਸ਼ਾਹ। ਹੋ ਗਿਆ ਐਂਟਰ ਬਾਈ ਪਾਕਿਸਤਾਨ 'ਚ। ਵਾਹ ਜੀ ਵਾਹ। ਹਾਂ ਜੀ, ਕੁਛ ਵੀ ਨੀ ਚੈੱਕ ਕਰਿਆ ਤੇ ਠੇਕੇਦਾਰ ਬੰਦੇ ਦਾ ਫਰਕ ਨਹੀਂ ਹੈਗਾ।
ਮੇਰਾ ਕੁਝ ਵੀ ਨਹੀਂ ਚੈੱਕ ਕਰਿਆ।
ਪ੍ਰਧਾਨ ਜੀ ਦੀ ਚੈਕਿੰਗ ਹੋ ਗਈ। ਹਾਂਜੀ ਬਾਈ, ਧੰਨ ਧੰਨ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਲਓ ਜੀ ਬਾਈ, ਇੱਕ ਵਾਰ ਗਰੁੱਪ ਫੋਟੋ ਹੋਣ ਲੱਗੀ ਸ਼੍ਰੀ ਕਰਤਾਰਪੁਰ ਸਾਹਿਬ ਸਾਰਿਆਂ ਦੀ।
ਬਰਾਬਰ ਬਰਾਬਰ।
ਲਓ ਜੀ ਬਾਈ, ਪਹੁੰਚ ਗਏ ਕਹਿੰਦੇ ਸ਼੍ਰੀ ਕਰਤਾਰਪੁਰ ਸਾਹਿਬ, ਐਂਟਰੀ ਹੋਣ ਲੱਗੀ ਬਾਈ।
ਚੱਲ ਬਈ ਚੱਲ ਚੱਲ।
ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਪਹੁੰਚ ਗਏ ਬਾਈ ਗੁਰੂਆਂ ਦੀ ਧਰਤੀ। ਪਹੁੰਚ ਗਏ ਕਹਿੰਦੇ ਸ਼੍ਰੀ ਕਰਤਾਰਪੁਰ ਸਾਹਿਬ ਪਹੁੰਚ ਗਏ ਬਾਈ।
ਵੀ ਹੈਗੇ ਪਾਰਕਿੰਗ।
ਪਹੁੰਚ ਗਏ ਜੀ।
सभी बैठे बैठ जाइए, अपना अपना ईटीएम निकाल दीजिए।
ਆਪਣੀ ਕੋਰੋਨਾ ਰਿਪੋਰਟ ਆ ਰਹੀ ਹੈ ਜੇ ਪਾਸਪੋਰਟ। ਇਹ ਉਹ ਡਾਕਟਰ ਮੁੰਡਾ ਲੈ ਕੇ ਆਪ ਆਏਗਾ ਤੇ ਅੰਦਰ ਹੈ ਜਿਵੇਂ ਡਿਊਟੀ।
ਲਓ ਜੀ ਬਾਈ, ਫੌਜੀ ਵੀਰਾਂ ਨੇ ਕੁੱਤਾ ਵੀ ਰੱਖਿਆ ਵਾ ਬਾਈ। ਹਾਂ ਬਾਈ, ਪਹੁੰਚ ਗਏ ਬਾਈ।
ਹਾਂਜੀ ਹਾਂਜੀ, ਠੀਕ ਹੈ। ਹੋ ਰਹੀ ਹੈ ਬਾਬੇ ਨੇ
ਆ ਕੁੱਤਾ ਬਹੁਤ ਵਫਾਦਾਰ ਹੈ ਕਹਿੰਦੇ, ਇਹ ਚੈਕਿੰਗ ਕਰਦਾ ਇਹ ਪੂਰੀ।
ਬਾਬਾ ਜੀ ਫੋਨ ਵਾਲੇ ਕਹਿੰਦਾ ਬੱਚਾ ਲੈ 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 ਨਾਲ।
ਹਾਂ, ਆ ਦੇਖੋ ਜੀ ਸਾਹਮਣੇ ਐਂਟਰੀ ਮੇਨ। ਹਾਂਜੀ ਬਾਈ, ਫੜ ਲੈ।
ਸਾਡੇ ਵੀ ਫੜ ਲਈ।
ਲਓ ਜੀ, ਸਾਰੇ ਬੰਦਿਆਂ ਨੇ ਆਪਣੇ ਆਪਣੇ ਡਾਕੂਮੈਂਟ ਕੱਢ ਲਏ। ਆ ਕਰਿਓ ਮੜੀ ਕਹਾਂ ਜੀ। ਬਾਈ, ਸਾਰੇ ਬੰਦੇ ਪਹੁੰਚ ਗਏ ਇੱਧਰ।
एक बार लाइन में हो जाओ।
ਹਾਂਜੀ।
हाँ ठीक है, कोई दिक्कत नहीं है आपको।
ਸੂਰੇ ਨਿਕਾਲਾ।
ਜਿੰਨਾ ਚੈੱਕ ਹੋ ਗਿਆ ਅੰਦਰ ਬਹਿ ਜਾਓ ਜੀ। ਜਿਹਨਾਂ ਦੇ ਚੈੱਕ ਹੋ ਜਾਂਦੇ ਭਾਈ।
अंदर मत बैठाओ, इधर काउंट करके फिर
ਅਸੀਂ ਅੰਦਰ ਗੇਟ ਦੇ ਅੰਦਰ।
ਲਓ ਜੀ ਬਾਈ, ਐਂਟਰੀ ਹੋ ਗਈ ਤੇ ਪਾਰਕਿੰਗ ਦੀ ਪਰਚੀ ਮਿਲ ਗਈ ਬਾਈ। ਸਾਹਮਣੇ ਕੋਰੀਡੋਰ ਆ। ਵਾਹ ਜੀ ਵਾਹ, ਬਹੁਤ ਵਧੀਆ ਬਣਾਇਆ ਪਿਆ ਬਾਈ। ਲਓ ਜੀ ਬਾਈ, ਆਹ ਸਾਈਡ ਪਾਰਕਿੰਗ, ਸਿੱਧਾ ਰਸਤਾ ਪਾਕਿਸਤਾਨ ਨੂੰ ਆ। ਚੱਲੇ ਜੀ ਪਾਰਕਿੰਗ ਮਾ। ਗੇਟ ਨੰਬਰ 1। ਬਾਈ ਕਿੱਥੇ ਆ ਗਏ? ਹਾਂਜੀ ਮਲਕੀਤ ਬਾਈ, ਪਹੁੰਚ ਗਏ, ਕਿਰਪਾ ਕਰ।
ਠੀਕ ਹੈ ਜੀ, ਪਹੁੰਚ ਗਏ ਜੀ, ਪਹੁੰਚ ਗਏ, ਕਿਰਪਾ ਹੋ ਗਈ ਮਹਾਰਾਜ ਦੀ।
ਹਾਂ ਬਸ ਰਹੀ ਆ ਹੁਣ ਬਾਰਡਰ ਪਰ ਇੱਕ ਤਰ੍ਹਾਂ ਦੇ ਕਿ ਨਹੀਂ
ਬਸ ਰਹੀ ਆ ਕੰਮ। ਪਰ ਇੱਥੋਂ ਮੌਸਮ ਹਾਲੇ ਬਹੁਤ ਠੰਡਾ ਕਰਤਾ।
ਦੇਲਾ ਬੜੇ ਪਿੱਛੇ ਵੀ ਪੈ ਗਿਆ ਜੇ ਆਪਾਂ ਉਰੇ ਆਏ ਆ, ਸਹੀ ਰਿਹਾ, ਕਿਰਪਾ ਰਹੀ ਆ ਪਾਰਕਿੰਗ ਬਾਈ।
ਗਰਮੀ ਬਹੁਤ ਹੈ, ਗਰਮੀ ਬਹੁਤ ਹੈ, ਬਾਬਾ ਨਾਨਕ ਕਹਿੰਦਾ ਠੰਡਾ ਕਰ ਦੇਣਾ।
ਔਰ ਚਾਦਰ ਹਜ਼ਾਰ
ਉਹ ਜਿਹੜੇ ਕੁੱਤੇ ਦੇ ਕਿਆ ਕਰਦੇ ਹੋ?
ਕੁੱਤੇ ਨੇ ਤਾਂ ਬਾਈ ਬਹੁਤ ਕੁ ਕਰਿਆ।
ਹਾਂ
ਹਾਂ, ਇਹੀ ਚੀਜ਼ ਦੇਖਣ ਵਾਲੀ ਹੁੰਦੀ, ਜਿਹੜੀ ਚੀਜ਼ ਦੇਖਣ ਵਾਲੀ ਨਾ
ਦੇਖਦਾ ਹੈ।
ਹਾਂ,
ਉਹਦੀ ਗੌਰ ਰੱਖਿਆ ਕਰੋ ਵੀ ਕਿਆ ਕੁਛ ਕਰਿਆ ਉਹਨੇ।
ਨਹੀਂ ਉਹ ਉਹਨੇ ਹੀ ਕਰਿਆ।
ਕੁੱਤਾ ਮੋਗਰੀ 'ਚ ਵੜਿਆ ਵਾ ਥੋੜੀ ਟਰਾਲੀ ਦੇ 'ਚ ਵੀ ਹਾਂ ਵੀ ਇੱਥੇ ਕੋਈ ਸਮਾਨ ਰੱਖਿਆ ਹੋਵੇ ਕੋਈ।
ਅੱਛਾ, ਇੰਨੀ ਤਕੜੀ ਟ੍ਰੇਨਿੰਗ ਆ।
ਹਾਂ, ਇਹਨਾਂ ਉਹਨਾਂ ਆਪਣੀਆਂ ਆਂਦਰਾਂ ਇਕੱਠੀਆਂ ਕਰ ਲਈਆਂ, ਇਕੱਠੇ ਹੀ ਹੋ ਗਈ, ਖਿੱਚ ਖਿੱਚ ਕੇ ਅੰਦਰ ਮੁਸਕ ਵੀ ਕੁਛ ਆਵੇ।
ਵਾਹ ਜੀ ਵਾਹ, ਇੰਨੀ ਤਕੜੀ ਟ੍ਰੇਨਿੰਗ ਆ ਬਾਈ।
ਇਹਦਾ ਸ਼ਹਿਰ ਆ
ਹਾਂਜੀ ਮਲਕੀਤ ਬਾਈ, ਦਿਖਾ ਆਪਣਾ ਅਸਲਾ ਹੈਗਾ।
ਹੈਗਾ ਬਾਈ, ਇਹਦੀ ਕਿਰਪਾ ਨਾਲ ਆਏ ਆ।
ਹਾਂ, ਇਹਦੀ ਕਿਰਪਾ ਕੇ ਲਈ ਆਏ ਹੈ।
ਹਾਂ,
ਕਿੰਨੀਆਂ ਮੰਜ਼ਿਲਾਂ ਰਹਿ ਗਈਆਂ?
ਬਾ ਹੁਣ ਤਾਂ ਥੋੜੀ ਜਿਹੀ ਆ।
ਹਾਂ ਵਾਹ ਜੀ ਵਾਹ ਬਾਈ, ਕਿਆ ਵਧੀਆ ਬਣਾਇਆ ਪਿਆ ਹੈ। ਪਹਿਲੀ ਵਾਰ ਇਹ ਬਾਈ?
ਹਾਂ
ਮੈਂ ਵੀ ਪਹਿਲੀ ਵਾਰ ਤੇਰੇ ਨਾਲ ਦਾ।
ਲਾ ਠੀਕ ਹੈ ਬਾਈ।
ਅਸੀਂ ਬਾਈ ਦੋਹੇ ਮਲਕੀਤ ਬਾਈ ਤੇ ਮੈਂ ਪਹਿਲੀ ਵਾਰ ਵਾਲੇ ਟਰੈਕਟਰ ਪਰ ਰੂਟ ਹੋਇਆ ਥਾ।
ਅੱਛਾ, ਪ੍ਰਧਾਨ ਰਾਈ ਕੱਪੜੇ ਪਾਉਂਦੇ ਆ, ਅਮਰਦੀਪ ਨੇ ਕੱਪੜੇ ਪਾਉਂਦੇ ਆ ਜੇ ਪਿੱਛੇ ਵਾਲ ਪੈਂਦੇ ਤੇ ਦੇਖ ਲੈ।
ਕਾਹਦੇ ਵਾਲ ਪੈਂਦੇ ਨੇ ਜੱਦੇ? ਉਹ ਕੁਛ ਨਹੀਂ ਹੁੰਦਾ ਕੱਪੜਿਆਂ ਨੂੰ। ਆ ਜਾਂਦੇ ਸਾਹਮਣੇ ਬਾਈ ਮੇਨ ਐਂਟਰੀ ਹੈ, ਇੱਥੇ ਇੱਕ ਵਾਰ ਲਾਈਨ 'ਚ ਖੜਨਾ ਪੈਣਾ ਏ, ਉਹ ਤੋਂ ਬਾਅਦ ਮੈਂ ਅੰਦਰ ਐਂਟਰ ਹੈ। ਹਾਂ ਵੀ ਹੈਗੇ ਆ ਸ਼ਰਧਾਲੂ ਆਏ ਪਏ
ਬਹੁਤ ਹੈ ਬਹੁਤ, 280 ਕਹਿੰਦੇ ਤੇ ਅੱਜ ਆਪਣੇ ਸਨੇ ਐਂਟਰੀਆਂ ਹੋਈਆਂ।
280 ਜਾਣੇ। ਲਓ ਜੀ ਬਾਈ, ਸਾਰੇ ਜਾਣੇ ਬਹਿ ਗਏ ਅੰਦਰ, ਇੱਥੇ ਐਂਟਰੀ ਹੋਣੀ ਹੈ।
ਲਓ ਜੀ ਬਾਈ, ਬਹੁਤ ਵਧੀਆ ਬਣਾਇਆ ਪਿਆ ਅੰਦਰ ਤੇ। ਬਾਕੀ ਸਾਡੇ ਬੰਦਿਆਂ ਦੀ ਚੈਕਿੰਗ ਹੁੰਦੀ ਉੱਧਰ। ਹਾਂਜੀ ਵੀਰ, ਕਿਆ ਹੋਇਆ ਅਮਨ?
ਨਹੀਂ ਨਹੀਂ, ਉੱਥੇ ਤਾਂ ਕਵੈਤ ਦਾ ਉਹ ਦੂਈ ਕਰੰਸੀ ਤੀ ਕਵੈਤ ਦੀ, ਉਹ ਏਦਾਂ ਕਰੰਸੀ ਆਉਣ ਨਹੀਂ ਦਿੰਦੇ, ਉਹ ਵਾਪਸ ਦੇ ਕੇ ਆਇਆ।
ਕਿਆ ਹੋਇਆ ਜੀ? ਹਾਂਜੀ, ਠੀਕ ਆ, ਠੀਕ ਆ, ਆਉਂਦੇ ਹੋਏ ਫੜ ਲੂਗਾ।
ਇੰਨਾ ਸ਼ੁਕਰ ਮੇਰੇ ਕੋਲ ਸਿੱਟੇ ਪਏ ਤੇ ਕਤਰ ਵਾਲੇ ਦੇ, ਉਹ ਮੈਂ ਕੱਢੇ ਆ ਘਰ।
ਪ੍ਰਧਾਨ ਦੀ ਚੈਕਿੰਗ ਹੋ ਰਹੀ ਹੈ ਬਾਈ, ਪ੍ਰਧਾਨ ਬਾਈ ਦੀ ਚੈਕਿੰਗ।
ਪ੍ਰਧਾਨ ਕਿੱਥੇ ਆ?
ਮੈਂ ਤਾਂ ਉਹੀ ਹੈ, ਮੇਰਾ ਕੁਝ ਨਹੀਂ ਚੈੱਕ ਕਰਿਆ।
ਹਾਂ ਜੀ, ਕੁਛ ਵੀ ਨੀ ਚੈੱਕ ਕਰਿਆ ਫਿਰ ਠੇਕੇਦਾਰ ਬੰਦੇ ਦਾ ਫਰਕ ਨਹੀਂ ਹੈਗਾ।
ਬਾਬਾ ਜੀ ਇੱਧਰ
ਪ੍ਰਧਾਨ ਜੀ ਦੀ ਚੈਕਿੰਗ ਹੁੰਦੀ ਹੈ। ਹਾਂਜੀ ਬਾਈ, ਧੰਨ ਧੰਨ ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਹਾਂਜੀ ਵੀਰ, ਹੋ ਗਿਆ ਕਲੀਅਰ?
ਹਾਂਜੀ ਹਾਂ, ਲੱਗ ਗਈ ਜੀ ਮੋਹਰ। ਤੇ ਜਿਹੜਾ ਆਪਣਾ ਪੇਪਰ ਕਢਾਇਆ ਤਾ ਤੁਸੀਂ
ਲੱਗੀ ਮੋਹਰ? ਅੱਛਾ, ਪਾਸਪੋਰਟ ਪਰ ਲੱਗਦੀ ਨਹੀਂ ਹੈਗੀ, ਇਹਦੇ ਪਰ ਲੱਗਦੀ ਫੋਟੋ ਕਾਪੀ।
ਇਹਦੇ ਪਰ ਲੱਗ
ਫਿਰ ਫੋਟੋ ਕਾਪੀ ਮੋਹਾ ਰਾਜੂ ਬਾਈ ਲੱਗ ਗਈ ਮੋਹਰ।
ਹੂੰ ਅਸੀਂ ਬਾਈ ਉਰੇ ਪਹੁੰਚੇ ਲੱਗੀ, ਹੁਣ ਤਾਂ ਲਾਸਟ ਕੰਮ ਰਹਿ ਗਿਆ।
ਹਾਂ ਨਹੀਂ, ਹੁਣ ਤੈਨੂੰ ਤਾਂ ਨੌਲੇਜ ਹੈਗੀ ਗਾਹਾਂ। ਹੁਣ ਡਾਲਰ ਕਿੱਥੇ?
ਡਾਲਰ ਦੱਸਾਂਗੇ, ਉਹ ਪਾਕਿਸਤਾਨ 'ਚ ਜਾਣਾ, ਹਲੇ ਤਾਂ ਆਪਾਂ ਇੰਡੀਆ 'ਚ ਫਿਰਦੇ।
ਇੰਡੀਆ 'ਚ ਹਲੇ?
ਟਕਾਊਂਗਾ ਥੋੜਾ ਮੱਥਾ ਲਾਈਨ ਪਾ ਜਾ ਕੇ ਇੱਕ ਵਾਰ।
ਬਸ ਠੀਕ ਆ, ਠੀਕ ਆ,
ਲਾਈਨ ਲੱਗੀ ਹੋਈ ਹੈ, ਚਿੱਟੇ ਰੰਗ ਦੀ ਪੱਟੀ ਹੈ। ਉੱਧਰ ਗੇਟ ਉਹਨਾਂ ਦਾ, ਇੱਧਰ ਗੇਟ ਆਪਣਾ, ਵਿਚਾਲੇ ਜਗ੍ਹਾ ਛੱਡੀ ਵੀ ਲਾਈਨ ਲਾਈ ਹੋਈ ਹੈ।
ਠੀਕ ਆ, ਠੀਕ। ਬਹੁਤ ਚੀਜ਼ ਦੇਖਣੀ ਆ।
ਹਾਂ, ਆਪਣੇ ਪਤਾ ਲੱਗ ਜਾਣਾ ਉੱਧਰ ਪਾਕਿਸਤਾਨੀ ਖੜੇ ਆ, ਇੱਧਰ ਆਪਣੇ ਖੜੇ ਆ।
ਹਾਂ ਠੀਕ ਆ, ਠੀਕ ਆ। ਲਓ ਬਾਈ ਸਾਰਿਆਂ ਦਾ
ਆਪਣੇ ਬੰਦੇ ਨੇ ਛੱਡ ਕੇ ਆਉਣੇ ਉੱਥੇ ਤੱਕ।
ਕਹਿੰਦੇ ਤੁਸੀਂ ਦੋਨੇ ਭਾਈ ਆ?
ਠੀਕ ਆ ਜੀ, ਠੀਕ ਆ
ਮੈਂ ਕਿਹਾ ਹਾਂਜੀ। ਕਹਿੰਦਾ ਠੀਕ। ਕਹਿੰਦਾ ਫਾਦਰ ਨੇ
ਬਾਈ। ਗੱਡੀਆਂ ਤਿਆਰ। ਤੇ ਬਿੰਦਰ ਬਾਈ ਕਿਹੜੀ ਗੱਡੀ 'ਚ ਬਹਿਣਾ?
ਮੈਂ ਚਲਾਉਂਗਾ।
ਵਾਹ ਜੀ ਵਾਹ। ਪ੍ਰਧਾਨ ਜੀ ਕਿਹੜੀ ਗੱਡੀ 'ਚ ਜਾਣਾ ਏ?
ਗੱਡੀ ਪਿਛਲੀ ਚੱਲਦੇ ਉਹਨੇ ਆ ਜਾ।
ਜਿਹੜੀ ਜੇ ਮਰਜ਼ੀ ਬਿਠਾ ਲਓ ਪ੍ਰਧਾਨ ਨੂੰ ਤਾਂ।
ਆਇਆ ਪ੍ਰਧਾਨ ਪਿੱਛੇ ਵਾਲੀ 'ਚ।
ਇਹਨੂੰ ਪੂਰੀ ਕਰੋ ਨਾ ਪਲਾਤੇ।
16 ਬੰਦੇ, 16। ਲਓ ਜੀ ਬਾਈ, ਪ੍ਰਧਾਨ ਬੈਠ ਪਿੱਛੇ। ਠੇਕੇਦਾਰ ਆ ਜਾ ਓਏ ਮਰੂਤੀ 'ਚ। ਨਹੀਂ ਆ ਜਾ, ਚਲਾ ਲੈ, ਡਰਾਈਵਰ ਹੈਗਾ। ਉਹ ਗੱਡੀ ਗਈ, ਉਹ ਗੱਡੀ ਗਈ ਬਾਈ ਆਪਣੀ। ਹਾਂਜੀ
ਉਹ ਫੋਟੋ ਲੈਣੀ ਜੀ, ਫੋਟੋ ਲੈਣੀ, ਉਹ ਫੋਟੋ ਹੀ ਲੈਣੀ ਦੀ ਵੀਰ।
ਫੋਟੋ ਲੈ ਲਓ ਤੁਸੀਂ, ਫੋਟੋ ਲੈ ਲਓ, ਇੱਕ ਫੋਟੋ ਲੈ ਲਓ ਤੁਸੀਂ।
ਹਾਂ ਹਾਂ ਤੇ ਬਣਾ ਦੇ ਬਾਈ।
ਹਾਂਜੀ ਠੇਕੇਦਾਰ ਜੀ।
ਪੰਜਾਬ ਇਮੀਗ੍ਰੇਸ਼ਨ ਤੋਂ ਨਿਕਲਣ ਦੇ ਬਾਅਦ ਇਹਨਾਂ ਦੀਆਂ ਗੱਡੀਆਂ ਆ ਗਈਆਂ ਬਾਈਆਂ ਦੀਆਂ, ਬਹੁਤ ਸੋਹਣੀਆਂ ਗੱਡੀਆਂ ਤੇ ਹਵਾਦਾਰ ਗੱਡੀਆਂ ਏ, ਤੇ ਸਾਰੇ ਬੰਦੇ ਬੈਠਣਗੇ ਤੇ ਬਾਈ ਲੈ ਕੇ ਜਾਊਗਾ।
ਹਾਂਜੀ ਠੀਕ
ਬੜਾ ਧੰਨਵਾਦ ਬਾਈ ਦਾ।
ਹਾਂ ਜੀ ਠੇਕੇਦਾਰ ਜੀ, ਕਿਹੜਾ ਗੇਰ ਲਾਤਾ? ਕਿਹੜਾ ਗੇਰ ਲਾਤਾ?
ਪ੍ਰਧਾਨ ਜੀ, ਕਿਹੜੀ ਗੱਡੀ ਹੈ ਇਹ? ਨਾ ਆਵਾਜ਼ ਆ ਰਹੀ ਨਾ ਕੁਛ ਆ ਰਹੀ।
ਇਹ ਬੈਟਰੀ ਵਾਲੀ ਹੈ ਜੀ।
ਇਹ ਯਾਰ ਆਪਾਂ ਵੀ ਲਏ ਖੇਤਾਂ 'ਚ ਕਣਕ ਉਹਦੇ ਵਾਸਤੇ ਚਾਰੇ ਚੂਰੇ ਵਾਸਤੇ।
ਹਾਂ ਜੀ ਵੀਰੇ, ਕਿੰਨਾ ਟਾਈਮ ਕੱਢ ਜਾਂਦੀ? ਇੱਕ ਦਿਨ ਕੱਢ ਜਾਂਦੀ ਜੀ ਚਾਰਜ ਕਰੀ ਵੀ? ਇੱਕ ਦਿਨ ਕੱਢ ਜਾਂਦੀ ਹੈ।
ਤੇ ਬਾਈ ਉਰੇ ਲੋਕਲ ਹੈ ਤੁਸੀਂ ਕਿ ਦੂਰ ਤੋਂ ਆਏ?
ਮੈਂ ਤਾਂ ਲੋਕਲ ਹੀ ਹਾਂ ਜੀ,
ਠੀਕ ਹੈ।
ਅੱਛਾ ਜੀ,
ਡੇਰਾ ਬਾਬਾ ਨਾਨਕ।
ਅੱਛਾ ਜੀ, ਵਾਹ।
ਡੇਰਾ ਬਾਬਾ ਨਾਨਕ।
ਹਾਂਜੀ ਅਮਨਦੀਪ ਜੀ,
ਤੇ ਬਾਈ ਜੀ
ਹਾਂਜੀ,
ਠੀਕ ਹੈ,
ਆਪਣਾ ਹੁਣ ਤੁਸੀਂ ਅਜੇ ਪੰਜਾਬ 'ਚ ਆਪਾਂ?
ਬਹੁਤ ਵਧੀਆ ਬਾਈ, ਆਪਣੇ ਤੇਰਾ ਬਹੁਤ ਬਹੁਤ thank you,
ਹਾਂਜੀ, ਇੰਡੀਆ ਹੀ ਹੈ ਜੀ।
ਅਜੇ ਇੰਡੀਆ 'ਚ ਹੈ।
ਤੂੰ ਸਾਨੂੰ ਲੈ ਕੇ ਆਇਆ ਇੱਥੇ ਘੁਮਾਉਣ।
ਫਸ ਗਿਆ ਥੋੜਾ।
ਠੀਕ ਹੈ ਜੀ। ਲਓ ਜੀ, ਕਹਿੰਦਾ ਸਰਕਾਰੀ ਗੱਡੀਆਂ ਇਹ ਬਗੈਰ ਤੇਲ ਤੋਂ ਚੱਲਦੀਆਂ ਇਹ।
ਬਗੈਰ ਆਵਾਜ਼ ਤੇ
ਹਾਂਜੀ ਪ੍ਰਧਾਨ ਜੀ।
ਬਈ ਜਾਣੇ ਨੂੰ ਮਨ ਹੀ ਨਹੀਂ ਕਰਦਾ।
ਅੰਦਰਾ ਤੇ ਇੱਧਰ ਆਪਾਂ ਬੰਦ ਤੇ ਪਰਲੀ ਸਾਈਡ ਜਾ ਕੇ ਉਹ ਆ।
ਹਾਂ ਵਾਹ ਓ ਬਾਈ
ਬੜੀ ਸਪੀਡ ਆ ਗੱਡੀਆਂ ਦੀ ਨਾ।
ਵਾਹ, ਦਬਦੀ ਕਿਤੇ।
ਪ੍ਰਧਾਨ ਕਹਿੰਦਾ ਬਾਈ ਦੇਖੀ ਪੁੱਠੀ ਹੋਣਾ ਕਰਤੀ।
ਰੋਜ਼ ਦਾ ਤਜਰਬਾ ਬਾਈ ਦਾ, ਬੜੀ ਛੇਤੀ ਆਏ ਏਅਰਪੋਰਟ।
ਆਹ ਸਾਈਡ ਆ ਬਾਈ ਜਿਹੜੀ ਮੇਨ ਲਾਈਨ ਹੈ। ਪ੍ਰਧਾਨ ਜੀ ਲਾਈਨ ਪਾਰ ਕਰਨੀ
ਹਾਂ।
ਬੜਾ ਲੱਗੇ। ਮਲਕੀਤ ਬਾਈ ਖੁਸ਼ ਹੋਏ ਪਿਆ।
ਲਾ ਉਹਦਾ ਲੈ ਵੀ ਬਣਾਉਣ
ਇੱਧਰ ਨੂੰ ਚੱਲ ਪ੍ਰਧਾਨ।
ਇੱਧਰ ਨੂੰ ਜਾਣਾ, ਦੱਸ ਕਿੱਧਰ ਜਾ ਕੇ ਇੱਧਰ ਨੂੰ ਨਹੀਂ ਜਾਣਾ।
ਆ ਜਾ। ਪਾਕਿਸਤਾਨ ਚ ਤੇ ਆ ਇੰਡੀਆ ਚ। ਹੁਣ ਤਾਂ ਇੱਕ ਤੱਕ ਇੰਡੀਆ 'ਚ ਖੜਾ ਆ, ਵੜ ਗਏ ਪਾਕਿਸਤਾਨ ਦੇ ਵਿੱਚ।
ਹਾਂਜੀ ਬਾਈ ਵੜ ਗਏ ਬਾਈ ਪਾਕਿਸਤਾਨ 'ਚ। ਮਲਕੀਤ ਬਾਈ ਟੇਕ ਦੇ ਮੱਥਾ।
ਚਲੋ ਜੀ,
ਵਾਹਿਗੁਰੂ ਸੱਚੇ ਪਾਤਸ਼ਾਹ। ਹੋ ਗਿਆ ਐਂਟਰ ਬਾਈ ਪਾਕਿਸਤਾਨ 'ਚ। ਵਾਹ ਜੀ ਵਾਹ। ਲਓ ਜੀ ਬਾਈ ਸਾਡੀ ਬੱਸ ਤਿਆਰ ਖੜੀ ਹੈ। ਕਹਿੰਦੇ ਪ੍ਰਧਾਨ ਜੀ ਤਿਆਰ ਹੈ।
ਤਿਆਰ ਹੀ
ਪ੍ਰਧਾਨ ਜੀ ਵੜ ਗਏ ਪਾਕਿਸਤਾਨ 'ਚ, ਹੋ ਗਏ ਧਰਤੀ 'ਚ ਐਂਟਰ।
ਹਾਂ। ਆਮਨੇ ਦੇਖ ਲੈ, ਜ਼ਮੀਨ ਉਹੀ ਹੈ, ਸਾਰਾ ਕੁਝ ਆ ਤਾਰ ਨੇ ਪੌੜੇ ਪਾਏ ਵੇ ਥੋੜੇ ਜਿਹੇ।
ਜ਼ਮੀਨ ਉਹੀ ਹੈ। ਆਹ ਤਾਰ ਆ ਬਾਈ ਬਾਰਡਰ ਵਾਲੀ ਜਿਹਨੇ ਪੌੜੇ ਪਾਏ ਵੇ ਕਹਿੰਦੇ। ਇਹਦੇ ਹੀ ਮੁੱਦਾ ਉਹ ਮਸਲਾ ਹੈ ਸਾਰਾ। ਪ੍ਰਧਾਨ ਏਸੀ ਬੱਸ ਮਾ ਜਾਣਾ ਆਜੋ ਫਿਰ।
ਚੱਲਦੇ ਆ, ਆ ਜਾਣ।
ਹਾਂ ਅੱਛਾ, ਹਾਲੇ ਰਹਿ ਗਏ ਥੋੜੇ ਬੰਦੇ ਹੈ ਬਾਈ।
ਵਿੱਕੀ ਦੇ ਹੈਗੇ, ਵਿੱਕੀ amana.
ਹਾਲ ਦੀ ਘੜੀ ਕਹਿੰਦੇ ਅਸੀਂ ਪਾਕਿਸਤਾਨ ਦੇ ਵਿੱਚ ਖੜੇ ਐ।
ਹਾਂ, ਅਸੀਂ ਪਾਕਿਸਤਾਨ 'ਚ ਖੜੇ ਆ ਬਾਈ।
ਸਾਡੇ ਵੀਰ ਵੀ ਇੱਧਰ ਆ।
ਕੋਈ ਵੇਟ ਕਰ ਰਿਹਾ ਨਹੀਂ।
ਆ ਦੇਖੋ ਬਾਈ ਪਾਕਿਸਤਾਨੀ ਵੀਰ। ਆ ਬੱਸ ਹੈ ਬਾਈ ਇਹਨਾਂ ਦੀ। ਪ੍ਰਧਾਨ ਜੀ ਆ ਬੱਸ ਲੈ ਕੇ ਜਾਉਂਗੀ ਪਾਕਿਸਤਾਨ ਚ।
ਧੰਨ ਧੰਨ ਭਾਈ, ਉਰੇ ਜਿੰਨੇ ਹੁਣ ਤੱਕ ਐਂਟਰ ਹੋ ਗਏ ਆ ਤੇ ਬੰਦੇ ਵੀ ਵਧੀਆ, ਖੁਸ਼ ਦਿਲ, ਸਾਰਾ ਸਟਾਫ ਮਿਲਿਆ ਕਰਤਾਰਪੁਰ ਸਾਹਿਬ।
ਹੁਣ ਪਾਕਿਸਤਾਨ ਦੇ ਅੰਦਰ ਐਂਟਰ ਹੋ ਗਏ ਬਾਈ। ਹਾਂਜੀ, ਆਹ ਬੱਸ ਆਪਾਂ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਲੈ ਕੇ ਜਾਊਂਗੀ। ਹਾਂ, ਸਟਾਫ ਵਾਲੇ ਬੰਦੇ ਇੱਕ ਨੰਬਰ।
ਸਟਾਫ ਵਾਲਾ ਬਹੁਤ ਵਧੀਆ, ਬਹੁਤ ਵਧੀਆ ਖਾਤਰਦਾਰੀ ਕਰ ਰਹੇ ਆ,
ਬਹੁਤ ਵਧੀਆ ਸਟਾਫ ਆ,
ਹਾਂ ਹਾਂ,
ਬਹੁਤ ਵਧੀਆ ਦੱਸ ਰਹੇ ਆ।
ਬਹੁਤ ਸਟਾਫ ਆ, ਬੜਾ ਵਧੀਆ ਬੋਲਦਾ ਬਾਈ।
ਵੀ ਇਹ ਨਹੀਂ ਹੈਗਾ ਵੀ ਕੋਈ ਗਲਤ ਗਾਈਡ ਨਹੀਂ ਕਰਦਾ।
ਉਹ ਸਾਹਮਣੇ ਜ਼ੀਰੋ ਲਾਈਨ ਆ ਬਾਈ, ਉੱਥੇ ਤੇ ਐਂਟਰ ਹੋ ਕੇ ਅੰਦਰ ਆ ਗਏ।
ਜ਼ੀਰੋ ਲਾਈਨ ਅਸੀਂ ਕ੍ਰਾਸ ਕਰਤੀ ਆ।
ਬਾਕੀ ਹੁਣ ਬੱਸ ਲੈ ਕੇ ਜਾਊਂਗੀ। ਆਹ ਬਾਰਡਰ ਆ, ਪ੍ਰਧਾਨ ਕਹਿੰਦਾ ਤਾਰਾਂ ਨੇ ਪੰਗੇ ਪਵਾਏ ਪਏ, ਬਾਕੀ ਸਭ ਕੁਝ ਠੀਕ ਹੈ।
ਅੱਜ ਹੁਣ ਥੋੜੀ ਜਿਹੀ ਡਰਾਈਵਰ ਨਾਲ ਇੰਟਰਵਿਊ ਕਰ ਲਈ ਆਪਾਂ।
ਡਰਾਈਵਰ ਨੂੰ
ਆ ਜਾ, ਮੇਰੀ ਇਕੱਲੇ ਦੀ ਫੋਟੋ ਖਿੱਚੀ ਮਾੜੀ ਜਿਹੀ।
ਤੇ ਤੁਸੀਂ ਸੇਵਾ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਜੋ ਸਾਡੇ ਬੰਦਿਆਂ ਨੂੰ ਤੁਸੀਂ ਉੱਧਰ ਲੈ ਕੇ ਜਾਂਦੇ ਆ, ਮਨ 'ਚ ਬੜੀ ਖੁਸ਼ੀ ਹੁੰਦੀ ਆ।
ਲਓ ਬਾਈ, ਬਹੁਤ ਧੰਨਵਾਦ ਆ ਵੀਰਾਂ ਦਾ।
ਦੇਖੀ ਬੇਟਾ, ਦੇਖੀ ਚੱਕ। ਓਏ ਰੀਲਾਂ ਨਹੀਂ ਬਣਾਉਣੀ ਆ ਗਿਆ।
ਹਾਂਜੀ ਬਾਈ, ਏਸੀ ਬੱਸ ਫੁੱਲ।
ਉਹ ਆਲੂ ਆਲੂ ਆ ਗਿਆ।
ਹਾਂ ਬਾਈ, ਬੱਸਾਂ ਬਥੇਰੀਆਂ ਦੇਖੀਆਂ, ਇਹੋ ਜਿਹੀ ਬੱਸ ਨਹੀਂ ਦੇਖੀ।
ਭਾਈ ਨਜ਼ਾਰਾ ਆ ਗਿਆ ਬੱਸ 'ਚ ਬੈਠ ਕੇ।
ਹੈ ਹੈ ਮਲਕੀਤ ਬਾਈ, ਸਹੀ ਗੱਲ ਹੈ।
ਉਹ ਆ ਜਾਓ ਬਈ, ਆ ਜਾਓ, ਜਿਹੜੇ ਉੱਪਰ ਵਾਲੇ
ਸ਼ੀਸ਼ੇ ਵੀ ਠੰਡੇ ਪਏ ਆ।
ਦੇਖ ਲੈ,
ਸੈਂਟਰ ਵਾਲੇ।
ਪ੍ਰਧਾਨ ਜੀ, ਉਹ ਪ੍ਰਧਾਨ।
ਰੂਹ ਹੋ ਜਾਓਗੇ। ਪ੍ਰਧਾਨ ਕਹਿੰਦੇ ਬੱਸਾਂ ਬਹੁਤ ਦੇਖੀਆਂ, ਮੈਂ ਇਹੋ ਜਿਹੀ ਨਹੀਂ ਦੇਖੀ। ਹੈਂ, ਇੰਨੀ ਸਾਫ਼ ਬੱਸ ਨਹੀਂ ਦੇਖੀ, ਨਾਲੇ ਠੰਡੀ।
ਮੈਂ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਬੈਠੋ, ਕੋਈ ਚੱਕਰ ਨਹੀਂ ਹੈਗਾ।
ਹਾਂ ਬਾਈ, ਇਹ ਟੂਲ ਕਿੱਟ ਨਾਲ ਆਪਣੀ।
ਇਹ ਡਾਕਟਰ ਕਿੱਟ ਆਪਾਂ ਰੱਖੀ ਵੀ ਆ, ਕੋਈ ਮੜਾ ਢਿੱਲਾ ਮਿੱਸਾ ਹੋ ਗਿਆ ਜਦੇ ਨਾਲ ਦੀ ਨਾਲ ਗੋਲੀ।
ਬਸ ਠੀਕ, ਬਸ ਠੀਕ ਹੈ। ਲਓ ਜੀ ਬਾਈ, ਪੂਰੇ ਡਾਲਰ। ਮੈਂ ਕਿਹਾ ਹੋਣਾ ਉਰੇ
ਉਰੇ ਟਿਕਟ ਮਿਲਣੀ ਆਪਾਂ ਨੂੰ।
ਟਿਕਟ।
ਗੱਲ ਤਾਂ ਸੁਣ ਲਓ ਉਧਰ। ਉਹ 120 ਡਾਲਰ ਮੈਨੂੰ ਤਾਂ 20 ਡਾਲਰ।
ਲਓ ਜੀ ਬਾਈ, ਡਾਲਰ ਲੈ ਲੈ। ਕਿਆ ਮਿਲ ਗਿਆ malkit bai? ਰਸੀਦ?
ਰਸੀਦ ਮਿਲ ਗਈ ਬਾਈ,
ਹਾਂ, ਡਾਲਰ ਜਮਾ ਹੋ ਗਏ, ਤਿਆਰ ਆ ਪੂਰਾ।
ਡਾਲਰ ਲੈ ਲਿਆ। ਹੋਰ
ਹਾਂ, ਕੋਲ ਵੀ ਮਿਲ ਗਿਆ ਕੁਛ। ਆ ਜਾਓ ਫਿਰ।
ਆ ਮੈਂ ਫੋਟੋ ਖਿੱਚਣ, ਮੈਂ ਖਬਰੇ ਕਿੱਥੇ ਗਿਰ ਜਾਣਾ ਇਹਨੇ।
ਉਹ ਨਹੀਂ, ਉੱਥੇ ਜਮੀ ਹੋ ਜਾਣਾ ਇਹ ਬਸ।
ਉਹ ਨਹੀਂ ਤਾਂ ਜੌਨ ਲੈ ਲੈਣਾ ਉਹਨਾਂ ਨੇ।
ਆ ਜਾ ਆ ਜਾ।
ਉਹ ਪਹਿਲਾਂ ਫੋਟੋ ਖਿੱਚੀ
ਉਹ ਨਹੀਂ ਨਹੀਂ, ਘਰ ਵੀ ਦਿਖਾਉਣਾ ਹੁੰਦਾ, ਘਰ ਵੀ ਦਿਖਾਉਣਾ ਹੁੰਦਾ ਕਿ ਨਹੀਂ? ਆ ਜਾ ਪ੍ਰਧਾਨ।
ਉਹ ਬਾਈ, ਇਹਨਾਂ ਨੇ 20 ਡਾਲਰ ਲੈ ਕੇ ਸਲਿੱਪ ਦੇਤੀ ਮੈਨੂੰ,
ਕਿੰਨੇ ਪੈਸੇ ਬਣੇ ਇਹਦੇ ਲਿਖੇ ਵੇ ਬੰਦੇ ਵੀ ਉਹਦੇ? ਨਾ ਨਾ ਹੈ ਨਹੀਂ ਨਹੀਂ
ਹਾਂ, ਘਾਟਾ ਪੈ ਗਿਆ, ਘਾਟਾ ਪੈ ਗਿਆ
ਦਿੱਤਾ ਕਾਗਜ਼ ਇੱਕ 1700-1800 ਰੁਪਏ ਲੈ ਲਿਆ।
20 ਡਾਲਰ ਲੈ ਕੇ
ਆਹ ਦੇਤਾ ਇੱਕ BSNL ਦਾ ਕਾਗਜ਼ ਆ।
BSNL ਦਾ। ਚਲੋ ਕੋਈ ਨਹੀਂ, ਲਾਂਗੇ ਲਾਂਗੇ
ਮਾਸੜ ਦੇ ਤਾਂ ਕਾਹਲੀ ਲੱਗੀ ਹੋਈ ਮਾਸੜ ਨੂੰ।
ਜਾਣੇ ਦੀ ਲੱਗਿਆ ਵੈ ਲੈ ਤੂੰ ਬੰਦਿਆਂ ਤਾਂ ਕਹਿ ਲੈ ਕੇ ਚੱਲ ਤੂੰ ਹੈਂ, ਪਰ ਸਾਡੇ ਨਾਲ ਹੈਗਾ ਪ੍ਰਧਾਨ ਸੀਗਾ ਸਾਈਡ ਤੇ।
ਬਾਈ। ਧਰਤੀ ਤਾਂ ਉਹੀ ਆ, ਪਹੁੰਚ ਗਏ ਹੁਣ। ਕਿ ਅੱਗੇ ਨਿਕਲ ਗਿਆ? ਅੱਗੇ ਨਿਕਲ ਗਿਆ।
ਐਸੀ ਧਰਤੀ ਬਾਬੇ ਨਾਨਕ ਦੀ ਜਿੱਥੇ ਖੇਡ ਮੈਦਾਨ ਦੀ ਹੋਈ ਹੈ। ਉਹ ਫੋਨ ਕਿੱਥੇ ਫੋਨ?
ਬਾਬੇ ਨਾਨਕ ਦੀ ਧਰਤੀ। ਫੋਨ ਜੇਬ 'ਚ ਠੇਕੇਦਾਰ ਹਿੱਲ ਗਿਆ। ਪ੍ਰਧਾਨ ਜੀ, ਬਿੱਲਾ ਮਿਲ ਗਿਆ ਗਲ ਚ ਪਾਉਣੇ ਵਾਲਾ? ਪਾਓ ਫਿਰ, ਤਾਂ ਹੀ ਪਤਾ ਲੱਗੂਗਾ। ਆ ਮਿਲਿਆ ਬਾਈ। ਲੋ ਜੀ, ਵਾਹ, ਨਿਖਰ ਗਿਆ ਪ੍ਰਧਾਨ। ਹਾਂ ਜੀ ਹਾਂ, ਉਹ ਬੱਸ ਤਿਆਰ ਖੜੀ ਜਾਣ ਨੂੰ।
ਠੀਕ ਆ ਹੁਣ।
ਪੂਰਾ ਠੀਕ ਹੈ ਬਾਈ। ਉੱਥੇ ਖੜੀ ਮਿਲ ਗਈ।
ਯਾਰ ਅਗਲੀ ਵਾਰ ਚੱਲੀਏ ਫਿਰ।
ਬਾਤ ਹੈ
ਬੰਦੇ ਬਹੁਤ ਆ ਪਿੱਛੇ।
ਸੀਟ ਨੂੰ ਥੱਲੇ ਬੈਠ ਜਾਂਦਾ।
ਉਹ ਨਹੀਂ, ਇੱਧਰ ਆ ਜਾ ਉੱਪਰ।
ਇਹ ਸਾਰੇ ਬੜਾ ਮੁੜ ਕੇ ਕੁਝ ਦੇਖਣਾ ਤੇਰਾ।
ਹਾਂਜੀ ਠੀਕ ਹੈ।
ਠੀਕ ਆ, ਬਹੁਤ ਵਧੀਆ।
ਥੱਲੇ ਬਾਈ, ਥੱਲੇ ਹੀ ਸੀਟਾਂ ਸਾਡੇ ਥੱਲੇ ਹੀ ਬੁੱਕ ਹੈ।
ਕੋਈ ਨਹੀਂ, ਠੀਕ ਆ, ਖੁਸ਼ ਆ।
ਹਾਂ, ਖੇਤਾਂ ਵੀ ਥੱਲੇ ਹੀ ਰਹਿੰਦੇ ਗਏ ਪ੍ਰਧਾਨ ਜਾਂ ਫਟਾਫਟ ਲਿਆ। ਉਹ ਸੀਟ ਬੈਲਟ ਲਾ ਦੇ, ਲਾ ਦੇ, ਲਾ ਦੇ।
ਨਾਲ ਮੈਂ ਤਾਂ ਹੁਣ ਗਿਰਨੇ ਦਾ ਹੀ ਖਤਰਾ ਹੁੰਦਾ।
ਗਿਰਦੇ ਹੀ ਨਹੀਂ, ਥੱਲੇ ਪਹਿਲੇ ਹੀ ਗਿਰੇ ਹੋਏ ਆ।
ਪਾਸਪੋਰਟ ਪਾ ਲਿਆ।
ਉਹ ਅੰਡਰਗਰਾਉਂਡ ਦਾ ਪਾਈਪ ਲਾਈਨ ਤਾਰਾਂ ਸਾਰੀਆਂ ਉਰੇ।
ਹਾਂਜੀ ਬਾਈ, ਆਹ ਤਾਰ ਦੇ ਛਾਪੇ ਆ ਜਿਹੜੀ ਆਹ ਤਾਰ ਹੈ।
ਹਾਂ
ਅੰਦਰ ਦੇਖ ਤਾਂ ਠੀਕ, ਸਾਰੀਆਂ ਖਾਲੀ ਪਈਆਂ ਇਹ।
ਆਹ ਬਾਰਡਰ ਹੈ ਬਾਈ, ਦੇਖ ਲਓ ਇੱਕ ਤਰ੍ਹਾਂ ਦਾ। ਆਹ ਤਾਰ ਆ ਬਾਰਡਰ।
ਇਹਦੇ ਸਿਰ ਤੇ
ਆਏ ਤਾਂ ਕਿਆਰੇ ਕੂਰੇ ਦੇ ਪਏ ਪਏ ਆ।
ਆਹ ਤਾਰ ਨੇ ਪੰਗੇ ਪਾਏ ਵੇ malkit bai.
ਆਪਣੇ ਤਾਂ ਨਾ ਹੁਣ ਨੂੰ ਇਹ ਏਰੀਏ 'ਚ ਹਜ਼ਾਰਾਂ ਹੀ ਖੰਭਾ ਦੇਖਣਾ ਤਾਂ ਇੰਨੇ ਕਿ ਮੋਟਰਾਂ ਹੀ ਮੋਟਰਾਂ ਹੈ।
ਹਾਂ ਹਾਂ, ਉਹਦੇ ਖੰਭਾ ਵੀ ਨਹੀਂ। ਸਹੀ ਗੱਲ ਹੈ,
ਦੇਖੋ ਜੀ ਖੰਭਾ ਨਹੀਂ ਦੇਖਦਾ ਬਿਜਲੀ ਦਾ।
ਕੋਈ ਖੰਭਾ ਨਹੀਂ, ਕੋਈ ਮੋਟਰ ਨਹੀਂ ਹੈਗੀ ਬਾਈ। ਜੀਰੀ ਕਰ ਲਾਉਣੀ ਇਹਨਾਂ ਨੇ।
ਬਿਜਲੀ ਦਾ ਬਜਾਏ ਮੀਂਹ ਕਰਕੇ ਲੇਟ ਹੋਏ ਲੱਗਦਾ ਮੈਨੂੰ ਇਹ।
ਅੱਛਾ,
ਮੀਂਹ ਲੇਟ ਸੋਕਾ ਜਿਹਾ ਪਿਆ ਬਣਾ ਇੱਥੋਂ ਆ ਮੱਕੀ ਦਾ ਵੱਢ ਪਏ ਆ।
ਵਾਹ ਜੀ ਵਾਹ, ਮੱਕੀ ਵੱਢ ਲੈ। ਉਹ ਏਰੀਆ ਕਿੰਨਾ ਖੁੱਲਾ ਕੋਈ ਬਾਈ, ਕੂਲਰ ਕਰ ਲਾਉਣੇ ਇਹਨਾਂ ਨੇ।
ਹਾਈਵੇ ਨਸਲ ਆਇਆ ਤਾਂ ਆਦੇ ਖੜੇ।
ਆਦੇ ਖੜੇ
ਇਹ ਦੋ ਕਾ
ਆਦੇ ਖੜੇ।
ਆਹ ਸਾਈਡ ਬਾਈ ਪਾਕਿਸਤਾਨ ਆ।
ਹੁਣ ਉੱਧਰ ਚੱਲ ਗਿਆ।
ਕੀ ਹੋ ਗਿਆ?
ਮੇਰੀ ਗੱਲ ਸੁਣ ਲੈ, ਸਤਵੱਲੇ ਇੱਕੇ ਧਰਤੀ ਹੈ, ਤਾਰ ਨੇ ਰੋਕੀ ਵੀ ਆ ਬਸ।
ਇਹ ਤਾਂ ਹੈ, ਤਾਰ ਨੇ ਰੋਕੀ ਵੀ ਹੈ।
ਹੋਰ ਕਿਆ, ਤਾਰ ਤਾਰ ਦਾ ਹੀ ਆ ਚੱਕਰ, ਹੋਰ ਕੋਈ ਚੱਕਰ।
ਹਾਂ ਪਤਾ ਹੈ। ਉਹ ਬਾਈ ਇੰਡੀਆ ਕਿੱਧਰ ਹੈ
ਇੰਡੀਆ ਇੱਧਰ ਆ, ਉਹ ਸੌਰੀ ਇੱਧਰ ਆ।
ਬਾਈ? ਭੁੱਲ ਭੁਲੇਖਾ ਪੈ ਗਿਆ, ਇੰਡੀਆ ਦਾ ਪਤਾ ਨਹੀਂ ਲੱਗਦਾ।
ਉਹ ਸਾਰੇ ਪਾਸੇ ਆਪਣਾ ਹੀ ਹੈ। ਇੱਧਰ ਹੀ
ਸਭ ਪਾਸੇ ਏਰੀਆ, ਇਹ ਇੱਕ ਤਾਰ ਦਾ ਮਸਲਾ ਹੈ। ਉਹ ਧਰਤੀ ਦਾ ਸੇਮ ਹੈ ਬਾਈ, ਤਾਰ ਦਾ ਮਸਲਾ ਹੈ।
ਨਹੀਂ ਨਹੀਂ, ਇਹ ਸਾਡੇ ਵਾਲੇ ਜ਼ਿਮੀਂਦਾਰ ਨੂੰ ਛੱਡਣਾ ਪੈਣਾ ਓਏ।
ਹਾਂਜੀ ਵੀਰ ਆ ਗਏ ਬਾਈ, ਸਾਹਮਣੇ ਦਿਖਣ ਲੱਗ ਗਿਆ ਗੁਰੂ ਘਰ।
ਆ ਲੱਗੇ ਜੀਰੀ ਲਾਉਣ ਲੱਗੇ, ਲੇਟ ਆ ਬਹੁਤ,
ਹਾਂ ਜੀਰੀ ਲੱਗਦੀ ਹੈ, ਲੇਟ ਹੈ।
ਲੇਟ ਲਾ ਰਹੇ ਆ। ਪਾਣੀ ਰਾਵੀ ਵਾਲਾ ਚੱਕਿਆ ਹੋਇਆ ਇਹਨਾਂ ਨੇ।
ਰਾਵੀ ਵਾਲਾ ਲੈ ਬਾਈ, ਸਾਹਮਣੇ ਗੁਰੂ ਘਰ ਆ ਗਿਆ।
ਇਹ ਵੀ ਪੰਜਾਬ ਵਾਲੇ ਆ ਜਿਹੜੇ ਟਾਈਮ ਟੂ ਟਾਈਮ ਅੰਦਰ ਵੜ ਰਹੇ ਆ।
ਸਹੀ ਗੱਲ ਹੈ ਬਾਈ। ਆਹ ਗੁਰੂ ਘਰ ਵਾਸਤੇ ਲਾਂਘਾ ਖੋਲਿਆ ਇਹ ਭਾਰਤ ਸਰਕਾਰ ਨੇ ਹੈ ਬਾਈ।
ਸਿੱਧੂ ਦੀ ਦੇਣਾ ਵਿਚਾਰੇ ਦੀ, ਕੋਈ ਕੁਛ ਵੀ ਕਹੀ ਜਾਵੇ।
ਨਵਜੋਤ ਸਿੱਧੂ ਦੀ ਬਿਲਕੁਲ, ਉਹਨੂੰ ਅੱਜ ਵੀ ਸਲੂਟ ਆ ਯਾਰ।
ਹਾਂਜੀ, ਨਵਜੋਤ ਸਿੱਧੂ ਦੀ ਦੇਣਾ ਨਾ ਜੀ।
ਹਾਂ, ਜੋ ਕੁਛ ਮਰਜ਼ੀ ਹੁਣ ਕਰੀ ਜਾ ਵਿੱਤੀ ਨਹੀਂ ਹੈ।
ਉਹ ਬੰਦਾ ਪੰਜਾਬ ਨੂੰ ਬਹੁਤ ਬੜੀ, ਇੰਡੀਆ ਨੂੰ ਬਹੁਤ ਬੜੀ ਦੇਣ ਦੇ ਗਿਆ ਇਹ।
ਹਾਂ, ਐਵੇਂ ਕਹੀਏ।
ਕਿਸੇ ਅੱਜ ਤੱਕ ਬੜੀਆਂ ਬੜੀਆਂ ਸਰਕਾਰਾਂ ਆ ਲਈਆਂ, ਕਿਸੇ ਨੇ ਇੰਨਾ ਤੱਕ ਨਹੀਂ ਕਰਿਆ ਜਿੰਨਾ ਉਹ ਬੰਦਾ ਕਰ ਗਿਆ।
ਉਹ ਆ ਗਈ ਸਾਹਮਣੇ ਗੁਰੂ ਘਰ।
ਮਹਾਰਾਜ ਤਰੱਕੀ ਬਖਸ਼ੇ ਉਹਨੂੰ, ਘਰ ਦੇ ਠੀਕ ਹੋ ਗਏ ਵਿਚਾਰੇ ਦੇ ਤਾਂ ਹੀ।
ਆ ਲੋ ਜੀ, ਲੈ ਵੀ ਆ ਗਏ ਜੀ, ਆ ਗਏ। ਕਹਿੰਦੇ ਆ ਗਏ ਜੀ, ਆ ਗਏ। ਇੱਥੇ ਨੂੰ ਐਂਟਰੀ ਬਾਈ ਇਹ। ਹਾਂਜੀ ਸਰ, malkit bai ਦੀ ਐਂਟਰੀ ਹੋ ਗਈ ਮਾਲਕਾ ਦੇ ਘਰ।
ਤੇ ਬਾਬੇ ਨੇ ਖੇਤੀ ਕਰੀ,
ਹਾਂ
ਉਰੇ ਖੇਤੀ ਕਰੀ ਤੀ ਬਾਬੇ ਨਾਨਕ ਨੇ।
ਪੂਰੇ ਖੇਤੀ ਕਰੀ ਬਾਬੇ ਨੇ। ਹਾਂ,
ਬੜੇ ਚਿਰਾਂ ਦੀ ਮਨ ਚ ਤਾਂਘ ਸੀ, ਅੱਜ
ਆਜੋ ਆਜੋ। ਹੈ ਤਮੰਨਾ ਹੋ ਗਈ ਪ੍ਰਧਾਨ ਜੀ ਅੱਜ ਮਨ ਦੀ ਪੂਰੀ।
ਮਨ ਦੀ ਪੂਰੀ।
ਲੋ ਜੀ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜੀ ਸਾਰੇ ਮਹਿਮਾਨਾਂ ਨੂੰ, ਵੀਰਾਂ ਨੂੰ, ਸਾਡੀਆਂ ਭੈਣਾਂ ਨੂੰ ਪਾਕਿਸਤਾਨ ਔਰ ਕਰਤਾਰਪੁਰ ਆਉਣ ਤੇ ਸਾਡੀ ਤਰਫੋਂ ਜੀ ਆਇਆਂ ਨੂੰ, welcome, Sat Sri ਅਕਾਲ। ਸਾਡੇ ਸਾਰੇ ਮਹਿਮਾਨ ਆਪਣੇ ਡਾਕੂਮੈਂਟਸ, ਪਾਸਪੋਰਟ ਸੰਭਾਲ ਲੈਣਗੇ। ਦਰਬਾਰ ਸਾਹਿਬ ਦੇ ਅੰਦਰ ਕਿਸੇ ਵੀ ਜਗ੍ਹਾ ਡਾਕੂਮੈਂਟਸ ਚੈੱਕ ਨਹੀਂ ਹੋਣਗੇ। ਆਪ ਜੀ ਨੂੰ ਵਿਜ਼ਿਟਿੰਗ ਕਾਰਡ ਮਿਲੇ ਨੇ, ਸੇਮ ਇਸੇ ਤਰੀਕੇ ਨਾਲ ਹੈਂਗ ਰੱਖਣੇ ਨੇ, ਕਿਸੇ ਨੇ ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜੀ 4 ਵਜੇ ਤੱਕ ਸਾਡੇ ਕੋਲ ਸਟੇ ਕਰੋਗੇ। 4 ਵਜੇ ਤੋਂ ਪਹਿਲਾਂ ਵੀ ਆਪ ਜੀ ਦਰਸ਼ਨ ਕਰਕੇ ਵਾਪਸ ਜਾਣਾ ਚਾਹੋ, ਸੇਮ ਇਸੇ ਜਗ੍ਹਾ ਤੋਂ ਵਾਪਸੀ ਲਈ ਬੱਸ ਮਿਲੇਗੀ। ਆਖਰੀ ਬੱਸ 4 ਵਜੇ ਜਾਏਗੀ, ਉਸ ਤੋਂ ਪਹਿਲਾਂ ਹਰ 15 ਤੋਂ 20 ਮਿੰਟ ਬਾਅਦ ਵਾਪਸੀ ਲਈ ਬੱਸ ਜਾਏਗੀ। ਆਪ ਜੀ ਅੰਦਰ ਇੰਟਰ ਹੋਵੋਗੇ, ਆਪ ਜੀ ਦੀ ਰਾਈਟ ਸਾਈਡ ਤੇ ਪਹਿਲਾ ਰੂਮ ਜੋੜਾ ਘਰ ਹੈ, ਨੈਕਸਟ ਰੂਮ ਲਾਕਰ ਰੂਮ, ਗਠਰੀ ਘਰ ਹੈ। ਐਕਸਟਰਾ ਸਮਾਨ ਰੱਖਣ ਲਈ ਆਪ ਜੀ ਲਾਕਰ ਯੂਜ਼ ਕਰ ਸਕਦੇ ਹੋ, ਆਪਣਾ ਸਮਾਨ ਨਾਲ ਖੜਨਾ ਚਾਹੋ ਤੇ ਨਾਲ ਵੀ ਕੈਰੀ ਕਰ ਸਕਦੇ ਹੋ। ਜੋੜੇ ਉਤਾਰਨ ਤੋਂ ਬਾਅਦ ਹੈਂਡ ਵਾਸ਼ ਕਰਨ ਲਈ ਇਹ ਬਾਹਰ ਪਿਲਰ ਦੇ ਨਾਲ ਵਾਸ਼ ਬੇਸਿਨ ਲੱਗਾ ਹੋਇਆ, ਆਪ ਜੀ ਇੱਥੇ ਹੈਂਡ ਵਾਸ਼ ਕਰ ਸਕਦੇ ਹੋ। ਪੀਣ ਵਾਸਤੇ ਅੰਦਰ ਵਾਲੀ ਸਾਈਡ ਤੇ ਹਾਲ ਦੇ ਅੰਦਰ ਵਾਟਰ।
ਹਾਂਜੀ ਪੈ ਲਿਆ ਬਾਈ ਮੀਂਹ, ਗਿੱਲਾ ਨਾ ਉਹ ਬਾਈ।
ਪੈ ਲਿਆ ਜੀ, ਪੈ ਲਿਆ। ਧੁੱਪਾਂ ਨਾ ਹੁੰਦੇ ਨਾ, ਮੀਂਹ ਨਾ ਪਿਆ ਹੁੰਦਾ,
ਬਾਬੇ ਨਾਨਕ ਨੇ ਫੁੱਲ ਕਿਰਪਾ ਕੀਤੀ,
ਹਾਂ ਉਹ ਬਾਈ
ਉਹ ਸੇਕ ਮਾਰਨਾ।
ਫੁੱਲ ਕਿਰਪਾ ਮਾਲਕ ਦੀ, ਫੁੱਲ ਕਿਰਪਾ ਬਾਈ।
ਖੁੱਲਾ ਡੁੱਲਾ ਬਹੁਤ ਹੈ ਨਾ ਵੀਰ। ਦੇਖੋ ਅਸੀਂ ਕਿੱਡਾ ਗੁਰੂ ਘਰ ਆ ਬਾਈ।
ਕਿੰਨੀ ਜਗ੍ਹਾ, ਕਿੰਨੇ ਏਰੀਏ 'ਚ ਬਣਿਆ ਪਿਆ।
ਨਹੀਂ, ਸਿੱਟਾਂ ਹੁੰਦੀਆਂ ਨੇ।
ਲਓ ਜੀ ਬਾਈ, ਇੱਕ ਵਾਰ ਗਰੁੱਪ ਫੋਟੋ ਹੋਣ ਲੱਗੀ ਸ਼੍ਰੀ ਕਰਤਾਰਪੁਰ ਸਾਹਿਬ ਸਾਰਿਆਂ ਦੀ।
ਬਰਾਬਰ ਬਰਾਬਰ।
ਬਾਈ ਇੱਕ ਉਰੇ ਵਾਈਟ ਵਾਈਟ ਪੱਥਰ ਲੱਗਿਆ ਪਿਆ ਸਾਰੇ ਪਾਸੇ ਨੂੰ, ਹੈ ਕਿ ਨਹੀਂ? ਆਹ ਹੈ ਬਾਈ ਸਾਹਮਣੇ ਗੁਰੂ ਘਰ ਸ਼੍ਰੀ ਕਰਤਾਰਪੁਰ ਸਾਹਿਬ। ਬਾਈ ਹਾਂਜੀ ਜੀ ਬਾਈ, ਸਾਰਾ ਹੀ ਪੁਰਾਣਾ ਬਣਿਆ ਪਿਆ ਦੇਖੋ।
ਪਾਕਿਸਤਾਨ ਵਾਲੇ ਵੀ
ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ।
ਰੱਖ ਲਈ ਗਰੀਬ ਜਾਣ ਕੇ ਤੀਰਥ ਕਰਕੇ ਆਇਆ, ਸਾਰਿਆਂ ਦੀ ਮੁਰਾਦਾਂ ਪੂਰੀਆਂ ਕਰਨਾ, ਸੰਗਤਾਂ ਵਾਸਤੇ ਲਾਂਘਾ ਖੋਲੋ। ਪਰਿਕਰਮਾ ਕਰ ਲਓ ਬਈ, ਉੱਪਰ ਨੂੰ ਬੈਠ ਕੇ ਫਿਰ ਇੱਥੇ 10 ਮਿੰਟ ਬੈਠੋ। ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬੁਲਾਓ ਕੋਈ 10 ਮਿੰਟ ਗਿਆਨ ਦਾ ਲੈ ਲਈਏ ਪਹਿਲਾਂ।
ਆਏਗਾ ਬਾਬਾ ਜੀ।
ਹਾਂ।
ਲਓ ਜੀ ਬਾਈ ਜੀ, ਲੰਗਰ ਹਾਲ 'ਚ ਪਹੁੰਚ ਗਏ ਸ੍ਰੀ ਕਰਤਾਰਪੁਰ ਸਾਹਿਬ ਦਾ।
ਸਪਲਾਈ ਹੋ ਰਹੀ ਹੈ ਇੱਧਰ ਹੈ ਐਵੇਂ।
ਅੱਗੇ ਤੱਕ ਜੀ ਬਾਈ, ਆਹ ਸਾਈਡ ਗੁਰੂ ਨਾਨਕ ਦੇਵ ਜੀ ਦਾ ਬਾਈ ਖੂਹ ਤਾਂ ਜਿੱਥੇ ਤੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਤੇ। ਪ੍ਰਧਾਨ ਜੀ ਕਹਿੰਦੇ ਵੀ ਮੈਂ ਵੀ ਨਹੀਂ ਦੇਖਿਆ।
ਹਾਂ।
ਮੈਂ ਕਿਹਾ ਚਲੋ ਭਾਈ ਦੇਖ ਚੱਲਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਇੱਧਰ ਨੂੰ ਦੇਖ ਲੈ ਭਾਈ, ਆ ਜਾ। ਔਰ ਗੋਲਾ ਸਿੱਟਿਆ ਜਿਹੜਾ ਉਹ ਆ ਪ੍ਰਧਾਨ ਜੀ, ਆ ਬੰਬ ਇੱਧਰ। ਲਓ ਜੀ, ਆਹ ਗੋਲਾ ਸਿੱਟਿਆ ਤਾਂ ਦੇਖੋ ਉਦਾਂ ਹੀ ਪਿਆ ਪ੍ਰਧਾਨ ਜੀ। ਆਹ ਦੇਖੋ, ਆਹ ਗੋਲਾ ਤਾਂ ਉਹ ਉਦਾਂ ਹੀ ਪਿਆ ਦੇਖੋ ਬਾਈ, ਜਿਹੜਾ ਸੁੱਟਿਆ ਤਾਂ। ਆਇਆ ਪ੍ਰਧਾਨ ਜੀ, ਖੂਹ ਦੇਖ ਲਓ। ਆਹ ਖੂਹ ਤਾਂ ਬਾਈ ਜਿੱਥੋਂ ਬਾਬਾ ਨਾਨਕ ਜੀ ਖੇਤਾਂ ਨੂੰ ਪਾਣੀ ਲਾਉਂਦੇ ਤੇ।
ਉਹਨੇ ਬਣੇ ਜਿੰਨੇ ਪਾਣੀ ਹੈ ਹਨਾ।
ਉਹਨਾਂ ਕੁ ਲੈਵਲ ਹੈ।
30 ਫੁੱਟ ਭਰੇ ਆ।
ਲਓ ਜੀ ਬਾਈ, ਪ੍ਰਧਾਨ ਜੀ ਦਾ ਵੀ ਫੋਟੋ ਸ਼ੂਟ ਹੋ ਗਿਆ। ਖਿੱਚ ਲਈ ਬਾਈ ਜੀ, ਦੇਖ ਲੈ ਬਾਈ, ਸਹੀ ਗੱਲ ਹੈ।
ਵੀਡੀਓ ਦੇਖੇ ਕਰਦੇ ਗੜੇ ਵਾਲੇ ਹਨਾ।
ਵੀਡੀਓ 'ਚ ਦੇਖੇ ਕਰਦੇ ਰਹੇ ਬਾਈ, ਫੋਟੋ ਖਿੱਚੀਆਂ ਪਈਆਂ, ਅੱਜ ਲਾਈਵ ਦੇਖ ਲਿਆ ਸਾਰਾ ਕੁਛ।
ਹਾਂ, ਦੇਖ ਲਓ।
ਉਹ ਪਿੱਛੇ ਵੀ ਬਾਈ ਦੇਖ ਲੈ ਪਾਰਕਿੰਗ ਪੂਰਕਿੰਗ ਸਾਰਾ ਏਰੀਆ। ਆਪਾਂ ਨੇ ਹੋਰ ਪਾਸੇ ਵੀ ਘੁੰਮਣਾ ਹਲੇ। ਆ ਪਾਕਿਸਤਾਨੀ ਬਾਈ ਆਏ ਪਏ ਬਾਈ ਇੱਧਰ। ਚੱਲੀਏ ਜੀ।
ਹਾਂਜੀ।
ਜੀ ਬਾਈ, ਆਹ ਸਾਈਡ ਬਾਬਾ ਨਾਨਕ ਖੇਤੀ ਕਰਦਾ ਤਾ। ਹਾਂਜੀ ਪ੍ਰਧਾਨ ਜੀ।
ਹਾਂਜੀ ਹਾਂ।
ਇਹ ਕਹਿੰਦੇ ਕਰਮ ਵਾਲੀ ਮਿੱਟੀ ਹੈ ਬਾਈ, ਜਿੱਥੇ ਬਾਬੇ ਨਾਨਕ ਨੇ ਖੇਤੀ ਕਰੀ ਆ।
ਉਰੇ ਕਣਕ ਲਾਈ ਹੋਈ।
ਕਣਕ ਬੀਜੀ ਵੀ ਤੀ ਆਹ ਸਾਈਡ। ਲਓ ਜੀ, ਲਓ ਜੀ ਬਾਈ, ਸਾਰੇ ਜਾਣੇ ਬਾਬੇ ਨਾਨਕ ਦੀ ਖੇਤੀ ਦੇਖਣ ਆਏ ਪਏ ਆ। ਹਾਂਜੀ ਮੁੰਡਿਓ, ਘੁੰਮ ਫਿਰ ਰਹੇ ਆ। ਹੋ ਗਿਆ ਮੈਂ ਕਿਹਾ ਇਹ ਮਿਲਟਰੀ ਵਾਲੇ ਆ।
ਉਹ ਮਿਲਟਰੀ ਵਾਲੇ ਬੈਠੇ।
ਹਾਂ ਦੇਖਿਆ ਵਿੰਦਰ ਬਾਈ, ਖੇਤੀਬਾੜੀ ਦੇਖਿਆ? ਅੱਛਾ ਹੈ ਨਹੀਂ ਸਿਸਟਮ। ਅਮਰੂਦ ਤਾਂ ਖਾ ਲਈਏ ਨਾਲ ਆ ਪਾਕਿਸਤਾਨ ਦੇ ਅਮਰੂਦ ਤਾਂ ਖਾ ਲਈਏ। malkit bai, malkit bai, ਆਹ ਮਿੱਟੀ ਦੀ ਹੈ ਉਹ ਕਰਮ ਵਾਲੀ
ਕੱਚੇ ਆ ਇਹ। ਵਾਹ, ਕਰਮ ਵਾਲੀ।
ਹੈ।
ਪਹਿਲਾਂ ਇੱਥੇ ਮਿੱਟੀ ਸੀ, ਹੁਣ ਤਾਂ ਇਹ ਮਿੱਟੀ ਤਾਂ ਹੁਣ ਵੀ ਇੱਕੇ ਆ।
ਅੱਛਾ ਮਿੱਟੀ ਹੈ ਹੁਣ ਵੀ ਕੀ ਹੈਗਾ, ਪਾੜ ਪੈ ਗਏ।
ਇਹ ਕਹਿੰਦੇ ਕਰਮ ਵਾਲੇ ਨੂੰ ਅਮਰੂਦ ਮਿਲ ਜਾਂਦਾ, ਦੇਖ ਲੈ।
ਉਰੇ ਆ ਕੇ ਵੀ ਜਿਹਨੇ ਅਮਰੂਦ ਖਾ ਲਏ ਫਿਰ ਤਾਂ ਨਜ਼ਾਰਾ ਹੀ ਨਜ਼ਾਰਾ। ਚਲੋ ਜਾਮਣਾ ਹੈ ਉਹਨੇ।